ਜਿਹੜਾ ਇੱਥੋਂ ਦਾ ਮੰਤਰੀ ਹੈ, ਮੈਂ ਉਹਦਾ ਨਾਮ ਪਾਇਆ ਦਾ ਲਿੱਦ ਮੰਤਰੀ। ਮੰਤਰੀ ਬਹੁਤ ਦੇਖੇ ਮੈਂ, ਰਘੁਨਾਥ ਸਾਹਿਬ ਦਾ ਮੈਂ ਚੇਲਾ ਰਿਹਾ, ਉਹਨੂੰ ਕਹਿੰਦੇ ਸੀ ਮੰਤਰੀ। ਜਿਹੜੇ ਅਫਸਰ ਨੂੰ ਪਤਾ ਲੱਗਦਾ ਵੀ ਰਘੁਨਾਥ ਸਾਹਿਬ ਨੇ ਹਫ਼ਤੇ ਬਾਅਦ ਘਰ ਆਉਣਾ। ਬਾਅਦ ਚੋਂ ਤੇ ਇੱਕ ਐਮ ਐਲ ਏ ਆ ਗਿਆ ਬੀਜੇਪੀ ਦਾ, ਤੂੰ ਝਾੜੂ ਪਾਰਟੀ ਦਾ, ਉਹ ਬੀਜੇਪੀ ਦਾ, ਤੇਰੇ ਉਹਦੇ ਨਾਲ ਕੀ ਸੰਬੰਧ ਹੈ? ਤੇ ਬਾਜਵਾ ਸਾਹਿਬ, ਮੈਂ ਪੁੱਛਿਆ ਉਹਨੂੰ, ਬਾਜਵਾ ਸਾਹਿਬ, ਮੈਂ ਉਹਨੂੰ ਪੁੱਛਿਆ ਜਿਹੜਾ ਹਿਮਾਚਲ ਦਾ ਐਮ ਐਲ ਏ ਆ, ਮੈਂ ਕਿਹਾ ਯਾਰ ਗੱਲ ਸੁਣ, ਤੂੰ ਉਹਦੀ ਬੜੀ ਗੱਲ ਹੈ। ਕਹਿੰਦਾ ਫਿਰ ਤੁਹਾਨੂੰ ਪਤਾ ਮੇਰੇ ਹਲਕੇ 'ਚ ਵਿਆਹ ਦਾ ਫਿਰ ਮੇਰਾ ਭਾਈ ਆ। ਤੇ ਮੈਂ ਮੈਂ ਕਿਹਾ ਕਟਾਰੂ ਚੱਕ ਤੇਰਾ ਭਾਈ ਆ ਤੇ ਮੈਂ ਕੀ ਆ, ਮੈਂ ਵੀ ਉੱਧਰ ਹੀ ਵਿਆਹ ਦਾ ਤੇ ਮੈਂ ਵੀ ਫਿਰ ਤੇਰਾ ਭਾਈ ਆ। ਸੋ ਲੋਕੀ ਇੰਨੇ ਕੁ ਪਰੇਸ਼ਾਨ, ਇੰਨੇ ਤੰਗ ਹੈ, ਲੋਕੀ ਦੇ ਸਿੱਧੇ ਹੋ ਕੇ ਪਏ ਦੇ ਆ ਵੀ ਦਿਨ ਗਿਣਨ ਦੇ ਇੱਕ ਦੋ ਇਹਦਾ ਲੀਕਾ ਪਾ ਰਹੇ ਆ। ਸਾਡੀ ਲੜਾਈ ਹੋਣੀ ਆ ਬੀਜੇਪੀ ਨਾਲ, ਇਹਨੂੰ ਧੁੱਪ, ਇਹਨੇ ਘਰੋਂ ਨਹੀਂ ਨਿਕਲਣਾ। ਤੇ ਮਹਾਰਾਜ ਦੀ ਕਿਰਪਾ ਹੋ ਗਈ ਤੇ ਫਿਰ ਘਰੋਂ ਫਿਰ ਉਹਨੂੰ ਵੜਨ ਨਹੀਂ ਦੇਣਾ ਮੈਂ, ਫਿਰ ਆ ਇਹਨੂੰ ਡੱਕਣਾ ਵੀ ਚੱਲ ਹਾਂ ਪੁੱਤਰ ਹੁਣ ਜਾਣਾ ਕਿੱਥੇ ਆ ਤੂੰ। ਮੈਂ ਮੈਂ ਤੇ ਅੱਜ ਸਾਰੀਆਂ ਤਸ਼ੱਦਦਾਂ ਸਹਿ ਲਈਆਂ ਦੀਆਂ। ਮੈਂ ਤੂੰ ਕਿੱਥੇ ਜਾਏਂਗਾ ਵੀ ਜਿਹਨੂੰ ਦੋ ਲੱਖ ਰੁਪਏ ਜ਼ਿਆਦਾ ਦੱਸੀ ਸੀ, ਹੁਣ ਅਰਬਾਂ ਰੁਪਏ ਜ਼ਿਆਦਾ ਤਾਂ ਤੇਰੇ ਦੋ ਪਰਚੇ ਵੀ ਹੋਏ, ਉਹ ਭੁਗਤ ਇੱਕ ਤਾਂ ਬਰੀ ਹੋ ਗਿਆ, ਹੁਣ ਇੱਕ ਹੋਰ ਰਹਿ ਗਿਆ। ਤੇ ਮੈਂ ਕਿਹਾ ਤੂੰ ਦਿਨ ਜਿੰਨੇ ਪਰਚੇ ਦੇਣੇ ਦੇ ਲੈ, ਮੇਰੇ ਵਰਕਰਾਂ ਨਾ ਦੇ।